ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਸੂਜੀ ਦੀ ਬਰਫੀ, ਬਹੁਤ ਹੀ ਜ਼ਿਆਦਾ ਟੇਸਟੀ, ਬਿਲਕੁਲ ਹਲਵਾਈ ਸਟਾਈਲ ਬਣਾ ਕੇ ਤਿਆਰ ਕਰਾਂਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸੂਜੀ ਦੀ ਬਰਫੀ ਬਣਾਉਣਾ ਸ਼ੁਰੂ ਕਰਦੇ ਹਾਂ, ਦੇਖਦੇ ਹਾਂ ਸਾਨੂੰ ਕਿਹੜੇ ਕਿਹੜੇ ਸਮਾਨ ਦੀ ਲੋੜ ਹੈ। ਤੁਸੀਂ ਕੋਈ ਵੀ ਕੱਪ ਜਾਂ ਕੌਲੀ ਸੈੱਟ ਕਰ ਲੈਣੀ ਹੈ, ਉਸੇ ਨਾਲ ਅਸੀਂ ਸਾਰਾ ਨਾਪ ਲਵਾਂਗੇ। ਅਸੀਂ ਇੱਕ ਕੌਲੀ ਸੂਜੀ ਦੀ ਲਈ ਹੈ, ਇਹ ਬਰੀਕ ਵਾਲੀ ਸੂਜੀ ਹੈ, ਜੇ ਤੁਹਾਡੇ ਕੋਲ ਮੋਟੀ ਸੂਜੀ ਹੈਗੀ ਹੈ ਤੁਸੀਂ ਉਹ ਵੀ ਲੈ ਸਕਦੇ ਹੋ। ਇੱਕ ਕੌਲੀ ਅਸੀਂ ਸੂਜੀ ਦੀ ਲਈ ਹੈ ਤੇ ਅੱਧੀ ਕੌਲੀ ਅਸੀਂ ਲਿਆ ਦੇਸੀ ਘਿਓ ਦਾ। ਜਿੰਨੀ ਸੂਜੀ ਲੈਣੀ ਉਹਦਾ ਅੱਧਾ ਅਸੀਂ ਦੇਸੀ ਘਿਓ ਲੈਣਾ ਆ। ਤੇ ਇੱਕ ਕੌਲੀ ਇਹਦੇ ਵਿੱਚ ਪਾਵਾਂਗੇ ਚੀਨੀ ਦੀ ਤੇ 3 ਤੋਂ 4 ਚਮਚ ਅਸੀਂ ਲਏ ਆ ਇੱਥੇ ਮਿਲਕ ਪਾਊਡਰ। ਮਿਲਕ ਪਾਊਡਰ ਪਾਉਣ ਨਾਲ ਜਿਹੜਾ ਬਰਫੀ ਦਾ ਟੇਸਟ ਹੈ ਬਿਲਕੁਲ ਖੋਏ ਵਰਗਾ ਆ ਜਾਂਦਾ ਆ। ਬਾਕੀ ਜੇ ਤੁਸੀਂ ਡਰਾਈ ਫਰੂਟ ਪਾਉਣਾ ਚਾਹੁੰਦੇ ਹੋ ਤਾਂ ਉਹ ਵੀ ਪਾ ਸਕਦੇ ਹੋ। ਬਰਫੀ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਗੈਸ ਤੇ ਇੱਕ ਭਾਰੇ ਤਲੇ ਵਾਲੀ ਕੜਾਹੀ ਰੱਖਾਂਗੇ। ਇਹਦੇ ਵਿੱਚ ਪਾਵਾਂਗੇ ਦੇਸੀ ਘਿਓ। ਦੇਸੀ ਘਿਓ ਅਸੀਂ ਜ਼ਿਆਦਾ ਨਹੀਂ ਪਾਣਾ, ਸਿਰਫ ਅੱਧੀ ਕੌਲੀ ਹੀ ਲਵਾਂਗੇ। ਸੂਜੀ ਤੋਂ ਅੱਧਾ ਅਸੀਂ ਦੇਸੀ ਘਿਓ ਲੈਣਾ ਆ। ਘਿਓ ਨੂੰ ਗਰਮ ਹੋਣ ਤੋਂ ਬਾਅਦ ਇਹਦੇ ਵਿੱਚ ਅਸੀਂ ਆਪਣੀ ਸੂਜੀ ਪਾ ਦੇਵਾਂਗੇ। ਜੇ ਤੁਸੀਂ ਸਹੀ ਨਾਪ ਨਾਲ ਬਰਫੀ ਬਣਾ ਕੇ ਤਿਆਰ ਕਰੋਗੇ ਤਾਂ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਊਗੀ। ਸੂਜੀ ਨੂੰ ਅਸੀਂ ਬਿਲਕੁਲ ਸਲੋ ਗੈਸ ਤੇ ਭੁੰਨਾਂਗੇ, ਜ਼ਿਆਦਾ ਹਾਈ ਫਲੇਮ ਤੇ ਨਹੀਂ ਭੁੰਨਣਾ, ਕਿਉਂਕਿ ਸੂਜੀ ਦਾ ਅਸੀਂ ਕਲਰ ਹੈ ਬਿਲਕੁਲ ਵੀ ਚੇਂਜ ਨਹੀਂ ਕਰਨਾ ਹੈਗਾ, ਕਿਉਂਕਿ ਜਿਹੜੀ ਬਰਫੀ ਹੁੰਦੀ ਹੈ ਉਹ ਵਾਈਟ ਕਲਰ ਦੀ ਹੀ ਵਧੀਆ ਲੱਗਦੀ ਆ। ਇਸ ਕਰਕੇ ਅਸੀਂ ਸੂਜੀ ਦਾ ਕੱਚਾਪਨ ਦੂਰ ਕਰਨਾ ਆ, ਇਹਦਾ ਜਿਹੜਾ ਕਲਰ ਉਹ ਬਿਲਕੁਲ ਚੇਂਜ ਨਹੀਂ ਕਰਨਾ ਅਸੀਂ। ਬਿਲਕੁਲ ਸਲੋ ਗੈਸ ਤੇ 4 ਤੋਂ 5 ਮਿੰਟ ਇਹਨੂੰ ਭੁੰਨ ਲਾਂਗੇ। ਜਦੋਂ ਤੱਕ ਸਾਡੀ ਸੂਜੀ ਤੇ ਇਹਦੇ ਵਿੱਚ ਤੋਂ ਖੁਸ਼ਬੂ ਨਾ ਆਉਣ ਲੱਗ ਜਾਵੇ, ਉਦੋਂ ਤੱਕ ਇਹਨੂੰ ਅਸੀਂ ਲਗਾਤਾਰ ਚਲਾਉਂਦੇ ਹੋਏ ਭੁੰਨ ਲਾਂਗੇ। ਜਿਵੇਂ ਜਿਵੇਂ ਤੁਸੀਂ ਸੂਜੀ ਨੂੰ ਭੁੰਨਦੇ ਜਾਓਗੇ, ਉਵੇਂ ਉਵੇਂ ਇਹ ਘਿਓ ਨੂੰ ਛੱਡਣਾ ਸ਼ੁਰੂ ਕਰ ਦੂਗੀ ਤੇ ਇਹਦੇ ਵਿੱਚ ਤੋਂ ਖੁਸ਼ਬੂ ਆਉਣ ਲੱਗ ਜੂਗੀ। ਕਲਰ ਤੁਸੀਂ ਬਿਲਕੁਲ ਵੀ ਚੇਂਜ ਨਹੀਂ ਕਰਨਾ ਸੂਜੀ ਦਾ, ਸਿਰਫ 3 ਤੋਂ 4 ਮਿੰਟ ਇਹਨੂੰ ਭੁੰਨ ਕੇ ਤਿਆਰ ਕਰ ਲਾਂਗੇ। ਗੈਸ ਦੀ ਫਲੇਮ ਅਸੀਂ ਬਿਲਕੁਲ ਸਲੋ ਰੱਖਣੀ ਹੈ। ਰੱਖੜੀ ਤੇ ਤੁਸੀਂ ਆਪਣੇ ਘਰੇ ਬਰਫੀ ਬਣਾ ਕੇ ਤਿਆਰ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਊਗੀ ਸੂਜੀ ਦੀ ਬਰਫੀ। ਦੇਖੋ, ਸਾਡੀ ਸੂਜੀ ਨੇ ਘਿਓ ਛੱਡਣਾ ਸ਼ੁਰੂ ਕਰਤਿਆ ਆ, ਤੁਸੀਂ ਦੇਖ ਸਕਦੇ ਹੋ ਪਹਿਲਾਂ ਨਾਲੋਂ ਕਾਫੀ ਜ਼ਿਆਦਾ। 1 ਮਿੰਟ ਲਈ ਇਹਨੂੰ ਹੋਰ ਭੁੰਨ ਲਾਂਗੇ। ਖੁਸ਼ਬੂ ਵੀ ਬਹੁਤ ਵਧੀਆ ਆਉਣ ਲੱਗ ਗਈ ਹੈ ਇਹਦੇ ਵਿੱਚ ਤੋਂ। ਕਲਰ ਅਸੀਂ ਬਿਲਕੁਲ ਚੇਂਜ ਨਹੀਂ ਕਰਿਆ, ਤੁਸੀਂ ਦੇਖ ਸਕਦੇ ਹੋ ਬਿਲਕੁਲ ਵਾਈਟ ਕਲਰ ਹੈ ਇਹਦਾ। ਬਿਲਕੁਲ ਸਲੋ ਗੈਸ ਤੇ ਭੁੰਨੂਗੇ ਤਾਂ ਇਹਦਾ ਕਲਰ ਬਿਲਕੁਲ ਵੀ ਚੇਂਜ ਨਹੀਂ ਹੋਊਗਾ।
ਤੇ ਜਿਹੜੀ ਤੁਸੀਂ ਕੜਾਹੀ ਵਿੱਚ ਬਣਾ ਰਹੇ ਹੋ ਜਾਂ ਪੈਨ ਵਿੱਚ ਬਣਾ ਰਹੇ ਹੋ, ਤੁਸੀਂ ਉਹ ਭਾਰੇ ਤਲੇ ਵਾਲੀ ਹੀ ਲੈਣੀ ਆ, ਕਿਉਂਕਿ ਹਲਕੇ ਤਲੇ ਵਾਲੀ ਵਿੱਚ ਜਿਹੜੀ ਸੂਜੀ ਆ ਬਹੁਤ ਜ਼ਿਆਦਾ ਜਲਦੀ ਭੁੰਨ ਕੇ ਤਿਆਰ ਹੋ ਜਾਂਦੀ ਆ ਤੇ ਇਹਦਾ ਕਲਰ ਵੀ ਬਰਾਊਨ ਹੋ ਜਾਂਦਾ ਆ। ਇਸ ਕਰਕੇ ਭਾਰੇ ਤਲੇ ਵਾਲੀ ਕੜਾਹੀ ਵਿੱਚ ਹੀ ਤੁਸੀਂ ਜਿਹੜੀ ਸੂਜੀ ਦੀ ਬਰਫੀ ਉਹ ਬਣਾ ਕੇ ਤਿਆਰ ਕਰਨੀ ਆ। ਬਿਲਕੁਲ ਸਲੋ ਗੈਸ ਤੇ ਅਸੀਂ ਭੁੰਨ ਕੇ ਤਿਆਰ ਕੀਤੀ ਆ। ਦੇਖੋ, ਸਾਡੀ ਸੂਜੀ ਬਿਲਕੁਲ ਭੁੰਨ ਕੇ ਤਿਆਰ ਹੈ। ਇਹਨੇ ਘਿਓ ਛੱਡਣਾ ਸ਼ੁਰੂ ਕਰਤਾ, ਤੁਸੀਂ ਦੇਖ ਸਕਦੇ ਹੋ ਸਾਈਡਾਂ ਵਿੱਚ ਤੋਂ ਵੀ ਘਿਓ ਛੱਡਣਾ ਸ਼ੁਰੂ ਕਰਤਾ ਆ। ਇਹ ਤੋਂ ਜ਼ਿਆਦਾ ਇਹਨੂੰ ਅਸੀਂ ਨਹੀਂ ਪਕਾਵਾਂਗੇ। ਹੁਣ ਗੈਸ ਦੀ ਫਲੇਮ ਅਸੀਂ ਇਸ ਤੇ ਬੰਦ ਕਰ ਦਾਂਗੇ ਇਸ ਟਾਈਮ ਤੇ, ਕਿਉਂਕਿ ਕੜਾਹੀ ਬਹੁਤ ਜ਼ਿਆਦਾ ਗਰਮ ਹੁੰਦੀ ਆ। ਜੇ ਥੋੜੀ ਜਿਹੀ ਵੀ ਕੱਚੀ ਰਹੂਗੀ ਤੁਹਾਡੀ ਸੂਜੀ, ਉਹ ਆਪਣੇ ਆਪ ਭੁੰਨ ਕੇ ਤਿਆਰ ਹੋ ਜਾਊਗੀ, ਕਿਉਂਕਿ ਕੜਾਹੀ ਵਿੱਚ ਬਹੁਤ ਜ਼ਿਆਦਾ ਹੀਟ ਹੁੰਦੀ ਆ। ਇਸ ਟਾਈਮ ਤੇ ਇੱਥੇ ਅਸੀਂ 2 ਤੋਂ 3 ਚਮਚ ਹੈ ਜਿਹੜੇ ਦੁੱਧ ਦੇ ਪਾਵਾਂਗੇ, ਕਿਉਂਕਿ ਜਿਹੜੇ ਸੂਜੀ ਦੇ ਦਾਣੇ ਹੁੰਦੇ ਆ ਉਹ ਫੁੱਲ ਕੇ ਬਿਲਕੁਲ ਨਰਮ ਹੋ ਜਾਂਦੇ ਆ। 2-3 ਚਮਚ ਹੀ ਪਾਏ ਆ। ਉਬਾਲ ਕੇ ਠੰਡਾ ਕੀਤਾ ਹੋਇਆ ਦੁੱਧ ਹੈ। ਰੂਮ ਟੈਂਪਰੇਚਰ ਤੇ ਅਸੀਂ ਦੁੱਧ ਲੈਣਾ ਆ, ਜ਼ਿਆਦਾ ਠੰਡਾ ਦੁੱਧ ਨਹੀਂ ਪਾਣਾ ਹੈਗਾ, ਸਿਰਫ ਰੂਮ ਟੈਂਪਰੇਚਰ ਤੇ ਹੀ ਪਾਣਾ। 2 ਤੋਂ 3 ਚਮਚ ਅਸੀਂ ਪਾਏ ਆ। ਇਹਦੇ ਨਾਲ ਜਿਹੜੀ ਸਾਡੀ ਬਰਫੀ ਹੈ ਬਿਲਕੁਲ ਸੌਫਟ ਬਣ ਕੇ ਤਿਆਰ ਹੋਊਗੀ। ਤੇ ਨਾਲ ਹੀ ਇਹਦੇ ਨਾਲ ਅਸੀਂ ਆਪਣਾ ਮਿਲਕ ਪਾਊਡਰ ਵੀ ਐਡ ਕਰ ਦਾਂਗੇ। ਮਿਲਕ ਪਾਊਡਰ ਤੁਸੀਂ ਕਿਸੇ ਵੀ ਕੰਪਨੀ ਦਾ ਲੈ ਸਕਦੇ ਹੋ। ਇਹਨੂੰ ਵੀ ਚੰਗੀ ਤਰ੍ਹਾਂ ਇਹਦੇ ਨਾਲ ਹੀ ਮਿਕਸ ਕਰ ਦਾਂਗੇ। ਜੇ ਤੁਸੀਂ ਮਿਲਕ ਪਾਊਡਰ ਨਹੀਂ ਪਾਣਾ ਚਾਹੁੰਦੇ ਤਾਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ, ਪਰ ਇਹਦੇ ਨਾਲ ਜਿਹੜਾ ਫਲੇਵਰ ਹੈ ਬਰਫੀ ਦਾ ਬਹੁਤ ਜ਼ਿਆਦਾ ਵਧੀਆ, ਬਿਲਕੁਲ ਖੋਏ ਵਰਗਾ ਆਉਂਦਾ ਹੈ। ਮਿਲਕ ਪਾਊਡਰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਇਹਨੂੰ ਅਸੀਂ ਅਲੱਗ ਰੱਖ ਲਾਂਗੇ। ਬਰਫੀ ਲਈ ਚਾਸ਼ਨੀ ਬਣਾ ਕੇ ਤਿਆਰ ਕਰਦੇ ਹਾਂ। ਚਾਸ਼ਨੀ ਬਣਾਉਣ ਲਈ ਅਸੀਂ ਪੈਨ ਵਿੱਚ ਪਾਵਾਂਗੇ ਚੀਨੀ। ਜਿਹੜੀ ਕੌਲੀ ਨਾਲ ਅਸੀਂ ਚੀਨੀ ਨਾਪ ਕੇ ਲਈ ਸੀ, ਉਸੇ ਕੌਲੀ ਨਾਲ ਨਾਪ ਕੇ ਅਸੀਂ ਅੱਧੀ ਕੌਲੀ ਪਾਣੀ ਦੀ ਪਾਣੀ ਹੈ। ਚੀਨੀ ਨੂੰ ਚੰਗੀ ਤਰ੍ਹਾਂ ਘੋਲ ਲਵਾਂਗੇ। ਇਹ ਚਾਸ਼ਨੀ ਅਸੀਂ ਕਿਸੇ ਇੱਕ ਤਾਰ ਜਾਂ ਦੋ ਤਾਰ ਦੀ ਬਣਾ ਕੇ ਨਹੀਂ ਤਿਆਰ ਕਰਨੀ। ਜਦੋਂ ਤੱਕ ਸਾਡੀ ਚਾਸ਼ਨੀ ਇੱਕਦਮ ਚਿਪਚਿਪੀ ਹੋ ਜਾਵੇ, ਉਦੋਂ ਤੱਕ ਬਣਾ ਕੇ ਤਿਆਰ ਕਰਨੀ ਹੈ, ਉਦੋਂ ਤੱਕ ਪਕਾਣੀ ਹੈ। ਜਿਵੇਂ ਸ਼ਹਿਦ ਹੁੰਦਾ, ਚਿਪਚਿਪਾਪਣ ਆ ਜਾਂਦਾ ਜਿਵੇਂ ਸ਼ਹਿਦ ਵਰਗਾ, ਉਦੋਂ ਤੱਕ ਅਸੀਂ ਇਹਨੂੰ ਚਾਸ਼ਨੀ ਨੂੰ ਪਕਾਉਣਾ ਹੈ। ਲਗਾਤਾਰ ਚਲਾਉਂਦੇ ਹੋਏ ਚੀਨੀ ਨੂੰ ਮਿਕਸ ਕਰ ਲਾਂਗੇ ਅਸੀਂ। ਚਾਸ਼ਨੀ ਵਿੱਚ ਥੋੜਾ ਜਿਹਾ ਫਲੇਵਰ ਲਈ ਅਸੀਂ ਇਲਾਇਚੀ ਪਾਊਡਰ ਪਾਵਾਂਗੇ। ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਾਂਗੇ। ਦੇਖੋ, ਚੰਗੀ ਤਰ੍ਹਾਂ ਚੀਨੀ ਘੁਲ ਚੁੱਕੀ ਹੈ ਚਾਸ਼ਨੀ ਦੇ ਅੰਦਰ। ਥੋੜੀ ਜਿਹੀ ਅਸੀਂ ਚੈੱਕ ਕਰ ਲਾਂਗੇ ਇਹਨੂੰ ਅਸੀਂ ਠੰਡੇ ਚਮਚ ਤੇ ਲਗਾ ਕੇ, ਥੋੜਾ ਠੰਡਾ ਕਰਕੇ ਥੋੜਾ ਜਿਹਾ ਹੱਥਾਂ ਨੂੰ, ਉਂਗਲਾਂ ਨੂੰ ਆਪਣਾ ਲਗਾ ਕੇ ਦੇਖ ਲਾਂਗੇ। ਜੇ ਐਵੇਂ ਚਿਪਚਿਪਾਹਟ ਹੋ ਰਹੀ ਹੈ, ਇਹਦਾ ਮਤਲਬ ਸਾਡੀ ਜਿਹੜੀ ਚਾਸ਼ਨੀ ਬਣ ਕੇ ਬਿਲਕੁਲ ਤਿਆਰ ਹੈ। ਇਹਦੀ ਤਾਰ ਕੋਈ ਨਹੀਂ ਬਣਾਣੀ ਅਸੀਂ, ਸਿਰਫ ਜਿਵੇਂ ਸ਼ਹਿਦ ਵਾਂਗੂ ਚਿਪ ਚਿਪ ਕਰਨ ਲੱਗ ਜਾਵੇ, ਉਦੋਂ ਤੱਕ ਪਕਾਣੀ ਹੈ। ਚਾਸ਼ਨੀ ਬਣ ਕੇ ਬਿਲਕੁਲ ਤਿਆਰ ਹੈ ਸਾਡੀ। ਇਹ ਤੋਂ ਜ਼ਿਆਦਾ ਨਹੀਂ ਪਕਾਣੀ ਅਸੀਂ। ਜਿਹੜੀ ਅਸੀਂ ਸੂਜੀ ਪਕਾ ਕੇ ਰੱਖੀ ਸੀ, ਅਸੀਂ ਇਹਦੇ ਵਿੱਚ ਆਪਣਾ ਚਾਸ਼ਨੀ ਮਿਕਸ ਕਰ ਦਾਂਗੇ।
ਗੈਸ ਦੀ ਫਲੇਮ ਅਸੀਂ ਔਨ ਕਰ ਦੇਣੀ ਹੈ, ਬਿਲਕੁਲ ਸਲੋ ਰੱਖਣੀ ਹੈ ਅਸੀਂ ਗੈਸ ਦੀ ਫਲੇਮ। ਇਹਨੂੰ 3-4 ਮਿੰਟ ਅਸੀਂ ਪਕਾ ਲਵਾਂਗੇ ਸੂਜੀ ਦੇ ਨਾਲ। ਜਦੋਂ ਤੱਕ ਸਾਡੀ ਸੂਜੀ ਹੈ ਜਿਹੜੀ ਉਹ ਕੜਾਈ ਛੱਡਣਾ ਸ਼ੁਰੂ ਨਾ ਕਰ ਦੇਵੇ, ਉਦੋਂ ਤੱਕ ਇਹਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ ਚਾਸ਼ਨੀ ਨੂੰ ਪਾ ਕੇ। ਬਹੁਤ ਹੀ ਜ਼ਿਆਦਾ ਵਧੀਆ ਟੇਸਟੀ ਜਿਹੜੀ ਬਰਫੀ ਬਣ ਕੇ ਤਿਆਰ ਹੋਊਗੀ। ਤੁਸੀਂ ਵੀ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ। ਜੇ ਤੁਸੀਂ ਬਿਲਕੁਲ ਸਹੀ ਨਾਪ ਨਾਲ ਬਰਫੀ ਬਣਾਓਗੇ ਤਾਂ ਬਹੁਤ ਜ਼ਿਆਦਾ ਟੇਸਟੀ, ਇੱਕਦਮ ਪਰਫੈਕਟ ਬਣ ਕੇ ਤਿਆਰ ਹੋਊਗੀ। ਇਹਨੂੰ 3 ਤੋਂ 4 ਮਿੰਟ ਲਗਾਤਾਰ ਚਲਾਉਂਦੇ ਹੋਏ ਅਸੀਂ ਪਕਾ ਲਵਾਂਗੇ, ਜਦੋਂ ਤੱਕ ਇਹ ਸਾਡੀ ਕੜਾਹੀ ਛੱਡਣਾ ਸ਼ੁਰੂ ਨਾ ਕਰ ਦੇਵੇ। ਤੁਸੀਂ ਦੇਖ ਸਕਦੇ ਹੋ ਸਾਡੀ ਸੂਜੀ ਕਾਫੀ ਜ਼ਿਆਦਾ ਗਾੜ੍ਹੀ ਹੋ ਚੁੱਕੀ ਹੈ ਪਹਿਲਾਂ ਨਾਲ ਤੇ। ਹੁਣ ਅਸੀਂ ਗੈਸ ਦੀ ਫਲੇਮ ਬੰਦ ਕਰ ਦੇਣੀ ਹੈ। ਇਹਨੂੰ ਤੋਂ ਲਗਾਤਾਰ ਚਲਾਉਂਦੇ ਹੋਏ 2 ਮਿੰਟ ਲਈ ਠੰਡਾ ਕਰ ਲਵਾਂਗੇ। ਤੁਸੀਂ ਜਿਹੜੀ ਵੀ ਟਰੇ ਜਾਂ ਪਲੇਟ ਵਿੱਚ ਜਿਹੜੀ ਬਰਫੀ ਜਮਾਉਣਾ ਚਾਹੁੰਦੇ ਹੋ, ਉਹਨੂੰ ਤੁਸੀਂ ਤਿਆਰ ਕਰ ਲੈਣਾ ਹੈ। ਥੋੜ੍ਹਾ ਜਿਹਾ ਇਹਦੇ ਵਿੱਚ ਅਸੀਂ ਤੇਲ ਲਗਾ ਲਵਾਂਗੇ ਤਾਂ ਕਿ ਸਾਡੀ ਬਰਫੀ ਹੈ ਉਹ ਆਸਾਨੀ ਨਾਲ ਨਿਕਲ ਜਾਵੇ। ਇਹਨੂੰ ਤੇਲ ਨਾਲ ਜਾਂ ਘਿਓ ਨਾਲ ਤੁਸੀਂ ਗਰੀਸ ਕਰ ਲੈਣਾ ਚਾਰੋਂ ਤਰਫ ਤੋਂ। ਇਹਦੇ ਨਾਲ ਜਿਹੜੀ ਬਰਫੀ ਆਪਣੀ ਆਸਾਨੀ ਨਾਲ ਨਿਕਲ ਕੇ ਤਿਆਰ ਹੋ ਜਾਂਦੀ ਹੈ ਬਾਅਦ ਵਿੱਚ। ਜਾਂ ਤੁਸੀਂ ਬਟਰ ਪੇਪਰ ਵੀ ਲਗਾ ਸਕਦੇ ਹੋ। ਜੇ ਤੁਹਾਡੇ ਕੋਲ ਟਰੇ ਨਹੀਂ ਹੈਗੀ ਤਾਂ ਤੁਸੀਂ ਆਪਣੀ ਪਲੇਟ ਵਿੱਚ ਵੀ, ਕਿਸੇ ਥਾਲੀ ਵਿੱਚ ਵੀ ਜਮਾ ਕੇ ਤਿਆਰ ਕਰ ਸਕਦੇ ਹੋ ਬਰਫੀ ਨੂੰ। ਇਸ ਤਰੀਕੇ ਨਾਲ ਅਸੀਂ ਗਰੀਸ ਕਰ ਲਾਂਗੇ ਇਹਨੂੰ ਸਾਰੇ ਨੂੰ। ਹੁਣ ਆਪਣੀ ਬਰਫੀ ਨੂੰ ਜਿਹੜੀ ਜਮਾਉਣ ਲਈ ਇਹਦੇ ਵਿੱਚ ਸੈੱਟ ਕਰ ਦਾਂਗੇ। ਦੇਖੋ, ਇਸ ਤਰੀਕੇ ਨਾਲ ਅਸੀਂ ਆਪਣੀ ਬਰਫੀ ਸੈੱਟ ਕਰ ਲਾਂਗੇ। ਇਹਦੇ ਉੱਪਰ ਚਾਹੋ ਤਾਂ ਤੁਸੀਂ ਡਰਾਈ ਫਰੂਟ ਲਗਾ ਸਕਦੇ ਹੋ। ਮੈਂ ਥੋੜ੍ਹੇ ਜਿਹੇ ਬਦਾਮ ਲਏ ਸੀਗੇ, ਜਾਂ ਤੁਸੀਂ ਚਾਂਦੀ ਦਾ ਵਰਕ ਹੈਗਾ ਤੁਹਾਡੇ ਕੋਲ, ਉਹ ਵੀ ਲਗਾ ਸਕਦੇ ਹੋ। ਤੇ ਬਿਨਾਂ ਡਰਾਈ ਫਰੂਟ ਜਾਂ ਚਾਂਦੀ ਦੇ ਵਰਕ ਤੋਂ ਵੀ ਤੁਸੀਂ ਬਣਾ ਕੇ ਤਿਆਰ ਕਰ ਸਕਦੇ ਹੋ, ਜੇ ਡਰਾਈ ਫਰੂਟ ਖਾਣਾ ਪਸੰਦ ਨਹੀਂ ਕਰਦੇ। ਬਹੁਤ ਜ਼ਿਆਦਾ ਵਧੀਆ ਤੁਹਾਡੀ ਬਰਫੀ ਬਣ ਕੇ ਤਿਆਰ ਹੋਊਗੀ ਇਸ ਤਰੀਕੇ ਨਾਲ। ਇਹਨੂੰ ਹੁਣ 2-3 ਘੰਟੇ ਲਈ ਅਸੀਂ ਜਾਮਣ ਲਈ ਰੱਖ ਦਾਂਗੇ। ਜੇ ਤੁਹਾਨੂੰ ਜ਼ਿਆਦਾ ਜਲਦੀ ਹੈ, ਤੁਸੀਂ ਫਰਿੱਜ ਵਿੱਚ ਰੱਖ ਕੇ ਇਹਨੂੰ ਜਮਾ ਸਕਦੇ ਹੋ। ਸਾਡੀ ਬਰਫੀ ਨੂੰ ਪਈ ਨੂੰ 2-3 ਘੰਟੇ ਹੋ ਚੁੱਕੇ ਆ। ਦੇਖੋ ਤੁਸੀਂ, ਬਿਲਕੁਲ ਜੰਮ ਚੁੱਕੀ ਆ। ਹੁਣ ਇਹਦੇ ਅਸੀਂ ਪੀਸ ਕਟਿੰਗ ਕਰਾਂਗੇ। ਪੀਸ ਤੁਸੀਂ ਆਪਣੇ ਹਿਸਾਬ ਨਾਲ ਛੋਟੇ ਵੱਡੇ ਕਟਿੰਗ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੌਫਟ ਬਣ ਕੇ ਤਿਆਰ ਹੋਈ ਹੈ ਸਾਡੀ ਬਰਫੀ। ਤੁਸੀਂ ਵੀ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ। ਵੀਡੀਓ ਵਧੀਆ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਇੱਕ ਬਰਫੀ ਕੱਟ ਕੇ ਦਿਖਾਉਂਦੇ ਆ ਤੁਹਾਨੂੰ, ਕਿੰਨੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਇਸ ਤਰੀਕੇ ਨਾਲ ਅਸੀਂ ਸਾਰੀਆਂ ਬਰਫੀਆਂ ਕੱਟ ਕੇ ਤਿਆਰ ਕਰ ਲਾਂਗੇ। ਇੰਨੀ ਜ਼ਿਆਦਾ ਸੌਫਟ ਬਣ ਕੇ ਤਿਆਰ ਹੋਈ ਹੈ, ਮੂੰਹ ਵਿੱਚ ਘੁਲ ਜਾਣ ਵਾਲੀ। ਤੁਹਾਨੂੰ ਇੱਕ ਤੋੜ ਕੇ ਵੀ ਦਿਖਾਉਂਦੇ ਆ ਕਿੰਨੀ ਜ਼ਿਆਦਾ ਸੌਫਟ ਹੈ। ਇਸ ਤਰੀਕੇ ਨਾਲ ਸਾਰੀ ਬਰਫੀਆਂ ਕੱਢ ਲਾਂਗੇ। ਸਾਡੀ ਬਰਫੀ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਵਾਲੀ ਰੈਸਪੀ ਕਿੱਦਾਂ ਦੀ ਲੱਗੀ। ਮਿਲਦੇ ਆ ਕਿਸੇ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।